ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸ਼੍ਰੀ Guru Tegh Bahadur Ji ਦੇ ਪ੍ਰਗਟ ਹੋਣ ਤੋਂ ਬਾਅਦ ਸਾਰੀ ਸਿੱਖ ਸੰਗਤ ਗੁਰੂ ਜੀ ਦੇ ਦਰਸ਼ਨ ਕਰ ਰਹੀ ਸੀ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰ ਰਹੀ ਸੀ। ਸਿੱਖ ਸੰਗਤ ਗੁਰੂ ਜੀ ਨੂੰ ਉਪਹਾਰ ਅਰਪਣ ਕਰ ਰਹੇ ਸਨ। ਸਿੱਖਾਂ ਨਾਲ ਵਾਰਤਾਲਾਪ ਕਰਨ ਨਾਲ ਉਹਨਾਂ ਦੇ ਪ੍ਰਤਾਪ ਦਾ ਜਲੋ ਪ੍ਰਕਾਸ਼ ਦਾ ਸੀ। ਸਾਰੇ ਸੋਢੀਆਂ ਦੇ ਮਨੁੱਖ ਗੁਰੂ ਜੀ ਦਾ ਪ੍ਰਤਾਪ ਵਾਧਾ ਵੇਖ ਕੇ ਗੁਰੂ ਜੀ ਨਾਲ ਨਫ਼ਰਤ ਕਰਨ ਲੱਗ ਪਏ। ਜਿਵੇਂ ਜਿਵੇਂ ਗੁਰੂ ਜੀ ਅੱਗੇ ਸੰਗਤ ਧਨ ਅਤੇ ਉਪਹਾਰ ਭੇਟ ਕਰਦੀ ਜਾਂਦੀ, ਤਿਵੇਂ ਤਿਵੇਂ ਸੋਢੀਆਂ ਦਾ ਹੰਕਾਰ ਤੇ ਈਰਖਾ ਵਧਦੀ ਜਾ ਰਹੀ ਸੀ। ਇਸ ਤਰ੍ਹਾਂ ਗੁਰੂ ਨਿੰਦਕ ਸਾਰੇ ਇਕੱਠੇ ਹੋ ਕੇ ਧੀਰਮਲ ਕੋਲ ਜਾ ਕੇ ਉਸ ਨੂੰ ਭੜਕਾਉਣ ਲੱਗੇ ਕਿ ਹੁਣ ਤੁਹਾਡੇ ਪਾਸ ਕੋਈ ਨਹੀਂ ਆਏਗਾ ਅਤੇ ਕੋਈ ਵੀ ਤੁਹਾਨੂੰ ਧਨ ਅਰਪਣ ਨਹੀਂ ਕਰੇਗਾ। ਉਹਨਾਂ ਨੇ ਸੋਚਿਆ, ਇਹ ਸਭ ਮੱਖਣ ਸ਼ਾਹ ਕਰਕੇ ਹੋਇਆ ਹੈ। ਜਦੋਂ ਦਾ ਉਸਨੇ ਗੁਰੂ ਜੀ ਨੂੰ ਪ੍ਰਗਟ ਕੀਤਾ ਹੈ, ਤਦੋਂ ਦਾ ਗੁਰੂ ਜੀ ਦਾ ਜਸ ਬਹੁਤ ਵੱਧ ਗਿਆ ਹੈ। ਜਦੋਂ ਉਹ ਆਪਣੇ ਦੇਸ਼ ਚਲਾ ਜਾਏਗਾ ਤਾਂ ਕੋਈ ਵੀ ਇਹਨਾਂ ਨੂੰ ਗੁਰੂ ਨਹੀਂ ਮੰਨੇਗਾ। ਫਿਰ ਇਸ ਤਰ੍ਹਾਂ ਸਾਰੇ ਸੋਢੀ ਮਿਲ ਕੇ ਧੀਰਮਲ ਦੇ ਪਾਸ ਪਹੁੰਚੇ, ਜਿਨ੍ਹਾਂ ਵਿੱਚੋਂ ਇੱਕ ਮਸੰਦ ਜਿਸ ਦਾ ਨਾਮ ਸ਼ੀਹਾਂ ਸੀ, ਉਹ ਵੀ ਪਹੁੰਚਿਆ। ਉਹ ਬੜਾ ਵੱਡਾ ਧਨੀ ਸੀ ਅਤੇ ਧੀਰਮਲ ਦਾ ਸਾਰਾ ਲੇਖਾ ਜੋਖਾ ਉਸ ਦੇ ਹੱਥ ਵਿੱਚ ਸੀ ਅਤੇ ਧੀਰਮਲ ਉਸ ਦਾ ਕਿਹਾ ਹੋਇਆ ਬੜਾ ਮੰਨਦਾ ਸੀ। ਉਹ ਮਸੰਦ ਦੁਸ਼ਟ, ਮੂਰਖ ਅਤੇ ਸ਼ੁਭ ਪੰਥ ਤੋਂ ਅਣਜਾਣ ਸੀ। ਉਸ ਨੇ ਧੀਰਮਲ ਨੂੰ ਭੜਕਾਇਆ ਕਿ ਸ੍ਰੀ Guru Tegh Bahadur Ji ਦਾ ਤੇਜ ਹੁਣ ਬਹੁਤ ਵੱਧ ਜਾਏਗਾ। ਫਿਰ ਉਹਨਾਂ ਨੇ ਇੱਕ ਸਕੀਮ ਬਣਾਈ ਕਿ ਆਪਾਂ ਸਾਰੇ ਇਕੱਠੇ ਹੋ ਕੇ ਸ਼ਸਤਰ ਧਾਰਨ ਕਰਕੇ ਚੱਲੀਏ ਤੇ ਜਦੋਂ ਮੱਖਣ ਸ਼ਾਹ ਆਪਣੇ ਪੰਜ ਸੌ ਸੇਵਕਾਂ ਸਮੇਤ ਉੱਥੋਂ ਉੱਠ ਕੇ ਚਲਾ ਜਾਵੇ ਤਾਂ ਆਪਾਂ ਜਾ ਕੇ ਉਹਨਾਂ ਦਾ ਸਾਰਾ ਧਨ ਖੋਹ ਲਈਏ। ਇਸ ਤਰ੍ਹਾਂ ਉਹਨਾਂ ਵਿੱਚ ਖਲਬਲਾਹਟ ਮਚ ਜਾਏਗੀ। ਫਿਰ ਮੌਕਾ ਪਾ ਕੇ ਬੰਦੂਕ ਦਾ ਨਿਸ਼ਾਨਾ ਬੰਨ੍ਹ ਕੇ ਉਹਨਾਂ ਨੂੰ ਗੋਲੀ ਮਾਰ ਸਕਦੇ ਹਾਂ। ਨਿੱਤ ਦੀ ਕਲਹਾ ਮਿਟ ਜਾਏਗੀ, ਫਿਰ ਉਹਨਾਂ ਦੀ ਪੂਜਾ ਨਹੀਂ ਹੋਵੇਗੀ। ਇਹਨਾਂ ਤੇ ਚੜ੍ਹਾਈ ਕਰਨ ਤੋਂ ਬਾਅਦ ਤੁਹਾਡੇ ਕੋਲ ਲੱਖਾਂ ਦਾ ਧਨ ਆ ਜਾਏਗਾ। ਫਿਰ ਤੁਸੀਂ ਆਪਣੀ ਸੈਨਾ ਤਿਆਰ ਕਰ ਲੈਣਾ ਤੇ ਤੁਹਾਡਾ ਪ੍ਰਤਾਪ ਛਾ ਜਾਏਗਾ। ਸਾਰੀ ਧਰਤੀ ਤੇ ਤੁਰਕਾਂ ਨਾਲ ਸੰਧੀ ਕਰ ਲੈਣਾ, ਫਿਰ ਬੇਫਿਕਰ ਹੋ ਕੇ ਫਿਰੋ। ਇਹਨਾਂ ਨੂੰ ਮਾਰਨਾ ਹੀ ਬਣਦਾ ਹੈ, ਨਹੀਂ ਤਾਂ ਕੰਡਾ ਬਹੁਤ ਵੱਧ ਜਾਏਗਾ। ਧੀਰਮਲ ਦੇ ਹਿਰਦੇ ਵਿੱਚ ਉਸ ਨੂੰ ਇਹ ਗੱਲ ਚੰਗੀ ਨਾ ਲੱਗੀ, ਪਰ ਸ਼ੀਹਾਂ ਮਸੰਦ ਨੇ ਧੀਰਮਲ ਨੂੰ ਕਿਹਾ ਕਿ ਇਸ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਹੈ ਤੇ ਪਾਪੀ ਆਪ ਹੀ ਮਰਨ ਵਾਸਤੇ ਤਿਆਰ ਹੋ ਗਿਆ।
ਫਿਰ ਇੱਕ ਦਿਨ ਗੁਰੂ ਜੀ ਘੋੜੇ ਤੇ ਚੜ੍ਹ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਬਾਹਰ ਗਏ, ਜਿੱਥੇ ਬਹੁਤ ਸਿੱਖ ਸੰਗਤਾਂ ਇਕੱਠੀਆਂ ਹੋਈਆਂ ਸਨ। ਇੱਧਰ ਸ਼ੀਹੇ ਮਸੰਦ ਦੇ ਜਸੂਸ ਨੇ ਗੁਰੂ ਜੀ ਦੀ ਸਾਰੀ ਖਬਰ ਲੈ ਲਈ ਤੇ ਉਹਨਾਂ ਨੇ ਇਹ ਮਤਾ ਪਕਾਇਆ ਕਿ ਜੇ ਗੁਰੂ ਜੀ ਕਿਤੇ ਸਾਡੇ ਵਾਲੇ ਪਾਸੇ ਆ ਗਏ ਤਾਂ ਉਹਨਾਂ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿਆਂਗੇ। ਰਾਹ ਦੇ ਵਿੱਚ ਆਪਣੇ ਸੂਰਮਿਆਂ ਨਾਲ ਗੁਰੂ ਜੀ ਦੇ ਮੁੜਨ ਦੀ ਉਡੀਕ ਕਰ ਰਹੇ ਸਨ। ਇੰਨੇ ਵਿੱਚ ਸ੍ਰੀ Guru Tegh Bahadur Ji ਘੋੜੀ ਤੇ ਚੜ੍ਹੇ ਅਤੇ ਸਿਰ ਉੱਤੇ ਚਾਦਰ ਲਈ ਆ ਗਏ। ਸਹਿ ਸੁਭਾਅ ਉੱਧਰ ਆ ਗਏ। ਹੱਥਾਂ ਵਿੱਚ ਉਹਨਾਂ ਨੇ ਘੋੜੀ ਦੀਆਂ ਵਾਗਾਂ ਫੜੀਆਂ ਹੋਈਆਂ ਸਨ। ਘੋੜੀ ਬਹੁਤ ਤੇਜ਼ ਅਤੇ ਚੰਚਲ ਸੀ, ਉਸ ਨੂੰ ਰੋਕਦੇ ਸਨ, ਧੀਰਜ ਦੇ ਦੇ ਰਾਹੇ ਰਾਹ ਚਲਾਉਂਦੇ ਸਨ। ਹੱਥ ਵਿੱਚ ਇੱਕ ਸੂਖਮ ਰੁਮਾਲ ਸੀ। ਹੌਲੀ ਹੌਲੀ ਸੁਖਦਾਇਕ ਚਾਲ ਵਿੱਚ ਜਾ ਰਹੇ ਸਨ। ਜਦ ਗੁਰੂ ਜੀ ਨਗਰ ਦੇ ਵਿੱਚ ਦਾਖਲ ਹੋ ਗਏ ਤਾਂ ਗੋਲੀਆਂ ਚੱਲੀਆਂ ਤੇ ਬੜੀ ਉੱਚੀ ਆਵਾਜ਼ ਗੂੰਜੀ। ਬੰਦੂਕ ਚੱਲਣ ਦਾ ਅਚਾਨਕ ਖੜਾਕ ਸੁਣ ਕੇ ਤੇਜ਼ ਘੋੜੀ ਵੀ ਡਰ ਗਈ। ਤਦ ਸ੍ਰੀ ਸਤਿਗੁਰੂ ਜੀ ਨੇ ਘੋੜੀ ਦੀ ਵਾਗ ਉੱਪਰ ਚੁੱਕੀ ਤੇ ਉਸ ਪਾਸੇ ਵੇਖ ਕੇ ਬਚਨ ਕੀਤਾ, ਭਲੇ ਧੀਰਮਲ ਭਲੇ ਜੀ, ਭਲੇ ਧੀਰਮਲ ਧੀਰਜਵਾਨ। ਬਹੁਤ ਵਾਰ ਗੁਣਾਂ ਦੇ ਖਜ਼ਾਨੇ ਗੁਰੂ ਜੀ ਨੇ ਆਪਣੇ ਮੂੰਹ ਤੋਂ ਇਹ ਬਚਨ ਕਹੇ। ਘੋੜੀ ਨੂੰ ਥੋੜਾ ਦੌੜਾ ਕੇ ਚੱਲ ਪਏ ਤੇ ਇਹ ਬੋਲਦੇ ਗਏ, ਭਲੇ ਧੀਰਮਲ ਭਲੇ। ਆਪਣੇ ਘਰ ਅੰਦਰ ਚਲੇ ਗਏ ਤੇ ਘੋੜੀ ਤੋਂ ਉਤਰ ਕੇ ਬਿਸਤਰੇ ਤੇ ਲੇਟ ਗਏ। ਗੁਰੂ ਜੀ ਚਿੱਤ ਵਿੱਚ ਵਿਚਾਰਦੇ ਸਨ, ਜਿਹੜਾ ਕੁਕਰਮ ਧੀਰਮਲ ਨੇ ਕੀਤਾ ਸੀ, ਹੋਰ ਕਈ ਸੋਢੀ ਵੀ ਦਵੈਸ਼ ਬੁੱਧੀ ਵਿੱਚ ਭਿੱਜੇ ਹੋਏ ਹਨ, ਫਿਰ ਵੀ ਸਭ ਉੱਤੇ ਦਇਆ ਕਰਦੇ ਹਨ ਤੇ ਵਿਚਾਰ ਕਰਦੇ ਹਨ। ਇਹਨਾਂ ਮਾਇਆ ਦੇ ਲੋਭੀਆਂ ਨੇ ਕ੍ਰੋਧ ਧਾਰਨ ਕੀਤਾ ਹੈ, ਅੰਦਰੋਂ ਅੰਨ੍ਹੇ ਤੇ ਗਿਆਨ ਵਿਹੂਣੇ ਹਨ, ਸ਼ਾਂਤੀ, ਸਤ ਤੇ ਸੰਤੋਖ ਤੋਂ ਰਹਿਤ ਹਨ। ਈਰਖਾ ਦੇ ਤਾਪ ਨੇ ਇਹਨਾਂ ਨੂੰ ਬਹੁਤ ਸਾੜਿਆ ਹੈ। ਪ੍ਰਭੂ ਦੇ ਨਾਮ ਤੋਂ ਬਗੈਰ ਇਹ ਕਿਵੇਂ ਸੁੱਖ ਪਾਉਣਗੇ? ਸਿੱਖਾਂ ਦਾ ਕਲਿਆਣ ਕਰਨ ਵਾਸਤੇ ਅਸੀਂ ਗੁਰੂ ਬਣੇ ਹਾਂ। ਜਿਹੜੇ ਮੂਰਖ ਮਤ ਵਾਲੇ ਹਨ, ਉਹ ਬਰਦਾਸ਼ਤ ਨਹੀਂ ਕਰ ਰਹੇ ਹਨ। ਭਵਿੱਖ ਦਾ ਬਿਰਤਾਂਤ ਜਾਣ ਕੇ ਹਿਰਦੇ ਵਿੱਚ ਸ਼ਾਂਤ ਹੋ ਕੇ ਮੌਨ ਧਾਰ ਕੇ ਬੈਠੇ ਰਹੇ। ਜਸੂਸ ਨੇ ਜਦ ਵੇਖਿਆ ਕਿ ਇਕੱਲੇ ਬੈਠੇ ਹਨ, ਕੇਵਲ ਇੱਕ ਸੇਵਕ ਜਿਨ੍ਹਾਂ ਦੇ ਪਾਸ ਸੀ, ਉਹ ਬੜੀ ਤੇਜ਼ੀ ਨਾਲ ਉੱਥੇ ਪਹੁੰਚਿਆ ਜਿੱਥੇ ਧੀਰਮਲ ਤੇ ਮਸੰਦ ਬੈਠਾ ਸੀ। ਉਸਨੇ ਜਾ ਕੇ ਖਬਰ ਦਿੱਤੀ, ਇਕੱਲੇ ਬੈਠੇ ਹਨ, ਬਾਹਰ ਤੋਂ ਆ ਕੇ ਹੁਣੇ ਹੀ ਬੈਠੇ ਹਨ। ਫਿਰ ਮਸੰਦ ਬਹੁਤ ਸੂਰਮੇ ਨਾਲ ਲੈ ਕੇ ਤਿਆਰ ਹੋ ਗਿਆ, ਪਰ ਧੀਰਮਲ ਨੇ ਇੱਕ ਵਾਰ ਫੇਰ ਰੋਕਿਆ ਤੇ ਨਾਲੇ ਕਿਹਾ, ਕੋਈ ਉਲਟੀ ਗੱਲ ਜੇ ਹੋ ਗਈ ਤਾਂ ਮੁੜ ਕੇ ਕੋਈ ਇਹ ਨਾ ਕਹੇ ਕਿ ਉਸ ਸਮੇਂ ਤੁਸੀਂ ਰੋਕਿਆ ਨਹੀਂ ਹੈ। ਮੇਰਾ ਮਨ ਦ੍ਰਿੜ ਨਹੀਂ, ਢਹਿੰਦਾ ਜਾਂਦਾ ਹੈ, ਵੱਡਾ ਉਤਸ਼ਾਹ ਖਤਮ ਹੋ ਗਿਆ ਹੈ।
ਹਿਰਦੇ ਵਿੱਚ ਇਹ ਸਮਝ ਕੇ ਕਿ ਕਾਰਜ ਕਰਨਾ ਚਾਹੀਦਾ ਹੈ, ਫਿਰ ਉਹਨਾਂ ਦਾ ਧਨ ਦੌਲਤ ਲੁੱਟਿਆ ਨਾ ਜਾ ਸਕੇਗਾ। ਧੀਰਮਲ ਨੇ ਕਿਹਾ, ਧੀਰਜ ਧਾਰੋ ਤੇ ਪਹਿਲਾਂ ਪਰਖ ਲਵੋ ਕੌਣ-ਕੌਣ ਉਹਨਾਂ ਦਾ ਸਹਾਇਕ ਹੈ। ਇਹ ਸੁਣ ਕੇ ਮਸੰਦ ਨੇ ਗੱਲ ਨਾ ਮੰਨੀ ਤੇ ਕਹਿਣ ਲੱਗਾ, ਤੁਸੀਂ ਕਿਉਂ ਡਰਦੇ ਹੋ? ਉਹਨਾਂ ਦੇ ਸਿੱਖ ਮੱਖਣ ਸ਼ਾਹ ਦਾ ਡੇਰਾ ਬਹੁਤ ਦੂਰ ਹੈ, ਕਿਸੇ ਨੂੰ ਉੱਚਾ ਬੋਲਣ ਨਹੀਂ ਦਿਆਂਗਾ। ਹੋਰ ਉੱਥੇ ਕੋਈ ਸਹਾਇਕ ਨਹੀਂ ਹੈ। ਉਹ ਕਿਸੇ ਨੂੰ ਨਹੀਂ ਮਿਲਦੇ ਅਤੇ ਨਾ ਹੀ ਕਿਸੇ ਨਾਲ ਬੋਲਦੇ ਹਨ। ਸਦਾ ਹੀ ਮਹਾਨ ਮਤਵਾਲੇ ਰਹਿੰਦੇ ਹਨ, ਕਿਸੇ ਨਾਲ ਵੀ ਪ੍ਰੇਮ ਨਹੀਂ ਕਰਦੇ ਹਨ। ਤੁਸੀਂ ਚਿੰਤਾ ਰਹਿਤ ਹੋ ਕੇ ਆਪਣੇ ਡੇਰੇ ਵਿੱਚ ਬੈਠੇ ਰਹੋ। ਇਹ ਸਾਰਾ ਭਾਰ ਮੇਰੇ ਸਿਰ ਤੇ ਹੈ। ਕਾਰਜ ਸੁਧਰੇ ਤਾਂ ਉਹ ਤੁਹਾਡਾ ਕੰਮ ਹੋਵੇਗਾ, ਜੇ ਵਿਗੜੇਗਾ ਤਾਂ ਉਸ ਸਮੇਂ ਅਸੀਂ ਮਰ ਜਾਵਾਂਗੇ। ਇਸ ਤਰ੍ਹਾਂ ਕਹਿ ਕੇ ਹਥਿਆਰਬੰਦ ਸੂਰਮੇ ਵੇਖ ਕੇ ਉਹਨਾਂ ਨੂੰ ਆਪਣੇ ਨਾਲ ਲੈ ਲਿਆ। ਸੌ ਸੂਰਮੇ ਬੰਦੂਕ ਦਾ ਨਿਸ਼ਾਨਾ ਲਾਉਣ ਵਾਲੇ ਸਨ। ਉਹਨਾਂ ਨੂੰ ਪਾਸ ਬੁਲਾ ਕੇ ਕਿਹਾ, ਜਦ ਉਹਨਾਂ ਦੇ ਨੇੜੇ ਜਾਓ, ਬੰਦੂਕ ਚੰਗੀ ਤਰ੍ਹਾਂ ਨਿਸ਼ਾਨਾ ਬੰਨ੍ਹ ਕੇ ਉਹਨਾਂ ਨੂੰ ਮਾਰ ਦਿਓ। ਜੋ ਬਾਅਦ ਵਿੱਚ ਹੋਵੇਗਾ ਅਸੀਂ ਸਭ ਸਹਿ ਲਵਾਂਗੇ, ਇੱਕ ਵਾਰ ਉਹਨਾਂ ਨੂੰ ਮਾਰ ਦਿਓ। ਪੰਜੀ ਦੇ ਕਰੀਬ ਸੂਰਮੇ ਨਾਲ ਲੈ ਕੇ ਚੱਲ ਪਿਆ ਤੇ ਹੋਰ ਕਈ ਦਾਸਾਂ ਦਾ ਸਮੂਹ ਨਾਲ ਮਿਲ ਗਿਆ। ਚੁੱਪਧਾਰੀ ਚੱਲਦੇ ਗਏ। ਚੱਲਦੇ ਸਮੇਂ ਬੜੇ ਤੇਜ਼-ਤੇਜ਼ ਕਦਮ ਪੁੱਟਦੇ ਸਨ। ਸਤਿਗੁਰੂ ਜੀ ਦੇ ਘਰ ਪਹੁੰਚ ਗਏ। ਇੱਕੇ ਵਾਰ ਹਮਲਾ ਕਰਕੇ ਪੈ ਗਏ। ਜਿਹੜੇ ਕਈ ਮਨੁੱਖ ਗੁਰੂ ਜੀ ਦੇ ਪਾਸ ਮੌਜੂਦ ਸਨ, ਉਹ ਘਰ ਅੰਦਰ ਕਹਿਣ ਲੱਗੇ, ਕੀ ਗੱਲ ਹੈ, ਕੀ ਗੱਲ ਹੈ? ਮਾਰ-ਮਾਰ ਕਰਦੇ ਆ ਪਏ ਹਨ। ਅਚਾਨਕ ਦਰਵਾਜ਼ੇ ਦੇ ਅੰਦਰ ਆ ਵੜੇ ਹਨ। ਕਈ ਗੁਰੂ ਜੀ ਦੇ ਸੇਵਕ ਹੱਥੋਂ ਹੱਥੀ ਫੜ ਲਏ। ਦੋਵੇਂ ਪਾਸੇ ਬਹੁਤ ਰੌਲਾ ਮਚ ਗਿਆ। ਕਈ ਫਿਰ ਗੁਰੂ ਜੀ ਦੇ ਸਾਹਮਣੇ ਵੇਖੇ। ਬੰਦੂਕ ਚਲਾਓ, ਮਸੰਦ ਨੇ ਪ੍ਰੇਰਿਆ। ਤੁਰੰਤ ਉਸਨੇ ਨਿਸ਼ਾਨਾ ਬੰਨ੍ਹ ਕੇ ਬੰਦੂਕ ਚਲਾਈ। ਉਹ ਗੁਰੂ ਜੀ ਦੇ ਸਿਰ ਵੱਲ ਚੱਲ ਕੇ ਆਈ। ਗੁਰੂ ਜੀ ਨੇ ਹੁੰਗਾਰਾ ਮਾਰ ਕੇ ਗੋਲੀ ਨੂੰ ਟਾਲ ਦਿੱਤਾ। ਮੱਥੇ ਨੂੰ ਛੋਹੰਦੀ ਹੋਈ ਸਾਹਮਣੇ ਡਿੱਗ ਪਈ। ਕੁਝ ਕੁ ਮਾਸ ਗੋਲੀ ਨੇ ਚੀਰਿਆ। ਉਸ ਸਮੇਂ ਥੋੜ੍ਹਾ ਜਿਹਾ ਖੂਨ ਨਿਕਲਿਆ। ਸੇਵਕਾਂ ਨੇ ਵੇਖ ਕੇ ਬੜਾ ਡਰ ਮੰਨਿਆ ਤੇ ਬਹੁਤ ਹਾਹਾਕਾਰ ਮਚਾਈ। ਕਈ ਤਾੜਨਾ ਕਰਕੇ ਦੂਰ ਹਟਾਏ, ਕਈ ਦਾਸਾਂ ਨੂੰ ਫੜ ਕੇ ਬਿਠਾ ਦਿੱਤਾ। ਸਾਰੀਆਂ ਅਸ਼ਰਫੀਆਂ ਜਿਹੜੀਆਂ ਮੱਖਣ ਸ਼ਾਹ ਨੇ ਗੁਰੂ ਜੀ ਦੇ ਅੱਗੇ ਧਰੀਆਂ ਸਨ, ਉਹਨਾਂ ਸਮੇਤ ਬਹੁਤ ਵਸਤਾਂ ਚੁੱਕ ਲਈਆਂ। ਕਈਆਂ ਨੂੰ ਚਪੇੜਾਂ ਮਾਰ-ਮਾਰ ਮਾਰਿਆ, ਕਈਆਂ ਉੱਤੇ ਤਲਵਾਰ ਦੀ ਮੁੱਠੀ ਨਾਲ ਵਾਰ ਕੀਤੇ। ਜਿਹੜਾ ਵੀ ਮੁਖ ਤੋਂ ਬੋਲਦਾ ਸੀ ਉਸ ਨੂੰ ਮਾਰਦੇ ਸਨ। ਆਪਣੇ ਬਲ ਤੇ ਬੜਾ ਹੰਕਾਰ ਕਰਦੇ ਸਨ। ਘਰ ਵਿੱਚ ਜਿਹੜੀਆਂ ਪਹਿਲੀਆਂ ਵੀ ਵਸਤਾਂ ਸਨ, ਬਲ ਕਰਕੇ ਸਾਰੀਆਂ ਖੋਹ ਲਈਆਂ। ਜਿਹੜੇ ਉਪਹਾਰ ਦੇ ਵਸਤਰ ਆਦਿ ਆਏ ਸਨ, ਉਹ ਪੰਡ ਬੰਨ੍ਹ ਕੇ ਤੁਰੰਤ ਚੁੱਕ ਲਏ। ਸ਼ੰਖ, Chor ਸਭ ਉਹਨਾਂ ਨੇ ਖੋਹ ਲਏ, ਜਿਨ੍ਹਾਂ ਨੇ ਪਾਪ ਦਾ ਵੱਡਾ ਕਰਮ ਕੀਤਾ ਸੀ।
ਤਦ ਦੁਸ਼ਟ ਮਤ ਵਾਲਾ ਮਸੰਦ ਬੋਲਿਆ, ਗੁਰਤਾ ਦਾ ਸਰਾਣਾ ਡਾਹਿਆ ਸੀ, ਬੈਠ ਗਏ ਸੀ, ਤੁਹਾਨੂੰ ਕਿਸ ਨੇ ਬਿਠਾਇਆ ਸੀ? ਧੀਰਮਲ ਤੋਂ ਤੁਸੀਂ ਡਰੇ ਨਹੀਂ। ਤਦ ਸ਼ੀਹਾਂ ਮਸੰਦ ਗੁਰੂ ਜੀ ਨੂੰ ਬਹੁਤ ਉਲਟਾ ਪੁਲਟਾ ਬੋਲਿਆ ਅਤੇ ਮੂੰਹ ਤੋਂ ਬੜੇ ਅਪਸ਼ਬਦ ਗੁਰੂ ਜੀ ਨੂੰ ਬੋਲੇ। ਸ੍ਰੀ Guru Tegh Bahadur Ji ਦੇ ਮਾਤਾ ਜੀ ਨੇ ਮਸੰਦ ਪਾਸੋਂ ਭੈੜੇ ਸ਼ਬਦ ਸੁਣ ਕੇ ਬੜਾ ਕ੍ਰੋਧ ਵਧਾਇਆ ਤੇ ਬਹੁਤ ਤਾੜਨਾ ਕਰਕੇ ਗੁਰੂ ਦਾਅਵੇ ਬਾਰੇ ਕਿਹਾ, ਮੇਰੇ ਪੁੱਤਰ ਦੇ ਪਿਤਾ ਪਿਤਾਮੇ ਗੁਰੂ ਸਨ, ਚਾਰੇ ਪਾਸਿਆਂ ਤੋਂ ਉਪਹਾਰ ਲੈਂਦੇ ਸਨ, ਤੁਸੀਂ ਸਾਨੂੰ ਹਟਾਉਣ ਵਾਲੇ ਕੌਣ ਹੁੰਦੇ ਹੋ? ਕਿਸੇ ਮਤਲਬ ਤੋਂ ਬਗੈਰ ਸਾਡੇ ਨਾਲ ਵੈਰ ਕਰਦੇ ਹੋ। ਆਪਣੇ ਆਪਣੇ ਘਰ ਸਾਰੇ ਵਿਸ਼ੇਸ਼ ਹਨ, ਕਿਸ ਕਿਸ ਨੂੰ ਈਰਖਾ ਕਰਕੇ ਹਟਾਓਗੇ? ਅਸੀਂ ਧੀਰਮਲ ਦੇ ਘਰ ਨਹੀਂ ਗਏ ਹਾਂ, ਉਸ ਦੇ ਪਿੰਡ ਵਿੱਚ ਜਾ ਕੇ ਪ੍ਰਵੇਸ਼ ਨਹੀਂ ਕੀਤਾ ਹੈ। ਉਹ ਕਰਤਾਰਪੁਰ ਤੋਂ ਆਇਆ ਹੈ ਤੇ ਬਕਾਲੇ ਪਿੰਡ ਵਿੱਚ ਆ ਕੇ ਉਸਨੇ ਪਖੰਡ ਰਚਿਆ ਹੈ। ਜੇ ਗੁਰਤਾ ਉਸਦੇ ਪਾਸ ਆ ਗਈ ਹੈ ਤਾਂ ਆਪਣੇ ਨਗਰ ਵਿੱਚ ਬੈਠ ਕੇ ਪੂਜਾ ਕਿਉਂ ਨਹੀਂ ਕਰਵਾਉਂਦਾ? ਲੋਭ ਦੀ ਅੱਗ ਨਾਲ ਤੈਨੂੰ ਸਾੜਿਆ ਹੈ, ਧੀਰਮਲ ਦੇ ਘਰ ਦਾਵਾ ਨਾਲ ਅੱਗ ਲੱਗੇਗੀ। ਜਿੱਥੇ ਕਿੱਥੇ ਧਨ ਲੈਣ ਵਾਸਤੇ ਫਿਰਦਾ ਹੈ, ਆਪਣੀ ਗੰਭੀਰਤਾ ਨੂੰ ਸਾੜ ਲਿਆ ਹੈ। ਅਸੀਂ ਆਪਣੇ ਘਰ ਵਿੱਚ ਬੈਠੇ ਹਾਂ, ਮੌਨ ਧਾਰ ਕੇ ਗੁਜ਼ਾਰਾ ਕਰ ਰਹੇ ਹਾਂ। ਜੇ ਸਿੱਖ ਸਾਡੇ ਘਰ ਆ ਕੇ ਉਪਹਾਰ ਦਿੰਦੇ ਹਨ, ਤੁਸੀਂ ਕਿਉਂ ਸਾਡੇ ਘਰ ਆਉਂਦੇ ਹੋ? ਗੁਰੂ ਘਰ ਦਾ ਦਰਵਾਜ਼ਾ ਨੀਵਾਂ ਜਾਣੋ, ਉੱਚੇ ਨੂੰ ਉਸ ਦਾ ਘਮੰਡ ਢਾਹ ਲੈਂਦਾ ਹੈ। ਬੁਰਾ ਹੋਣਾ ਕੇਵਲ ਤੁਹਾਡੇ ਪਾਸ ਆਇਆ ਹੈ, ਜਿਸ ਕਰਕੇ ਇੰਨਾ ਘਮੰਡ ਜਤਾਉਂਦੇ ਹੋ। ਹਜ਼ਾਰਾਂ ਦਾ ਧਨ ਤੁਹਾਡੇ ਘਰ ਵਿੱਚ ਹੈ, ਫਿਰ ਵੀ ਦੂਸਰੇ ਦਾ ਧਨ ਵੇਖ ਨਹੀਂ ਸਕੇ ਹੋ। ਸ਼੍ਰੀ ਬਾਬਾ ਨਾਨਕ ਜੀ ਜਗਤ ਦੇ ਈਸ਼ਵਰ ਹਨ, ਉਹ ਵਿਸ਼ੇਸ਼ ਕਸ਼ਟ ਦੇ ਕੇ ਤੁਹਾਨੂੰ ਇਸ ਕਾਰਜ ਦਾ ਫਲ ਦੇਣਗੇ। ਬਾਰ-ਬਾਰ ਇਤਿਆਦ ਕਹਿ ਕੇ ਮਾਤਾ ਨਾਨਕੀ ਜੀ ਨੇ ਦੁਖੀ ਹੋ ਕੇ ਪੁਕਾਰ ਕੀਤੀ। ਆਪਣੇ ਸਪੁੱਤਰ ਦੇ ਮੱਥੇ ਨੂੰ ਪੂੰਝਿਆ, ਅੱਖਾਂ ਵਿੱਚ ਬਹੁਤ ਪਾਣੀ ਵਗਿਆ। ਆਪਣੇ ਸਪੁੱਤਰ ਦਾ ਨਵਾਂ ਜਨਮ ਜਾਣਿਆ, ਹਿਰਦਾ ਤਪਦਾ ਸੀ, ਮਹਾਨ ਦੁੱਖ ਪਾਇਆ। ਸ੍ਰੀ Guru Tegh Bahadur Ji ਨੇ ਕਿਹਾ, ਧਨ ਵਿੱਚ ਇਹੋ ਕੁਕਰਮ ਹੀ ਲੁਕਿਆ ਹੈ। ਇਸ ਕਰਕੇ ਹੇ ਮਾਤਾ ਜੀ, ਇਹਨਾਂ ਨੂੰ ਜਾਣ ਦਿਓ, ਇਹਨਾਂ ਦੇ ਘਰ ਵਿੱਚ ਮਹਾਨ ਕਸ਼ਟ ਪਵੇਗਾ। ਧਨ ਦੇ ਤਿਆਗ ਨਾਲ ਹੀ ਸੁੱਖ ਪ੍ਰਾਪਤ ਹੁੰਦਾ ਹੈ, ਲੈਣ ਵਾਲਾ ਸੰਕਟ ਹੀ ਪ੍ਰਾਪਤ ਕਰਦਾ ਹੈ। ਇਸ ਤਰ੍ਹਾਂ ਧੀਰਜ ਨਾਲ ਬੈਠੇ ਰਹੇ ਤੇ ਆਪਣੇ ਮਾਤਾ ਜੀ ਨੂੰ ਵਰਜਣ ਵਾਸਤੇ ਕਿਹਾ। ਸ਼ੀਹੇ ਮਸੰਦ ਨੇ ਬਹੁਤ ਸ਼ਕਤੀ ਲਾ ਕੇ ਸਾਰੀਆਂ ਵਸਤਾਂ ਅਤੇ ਬਹੁਤ ਧਨ ਲੈ ਲਿਆ। ਦਿਲ ਵਿੱਚ ਅਤਿ ਪ੍ਰਸੰਨ ਹੋ ਕੇ ਧੀਰਮਲ ਦੇ ਘਰ ਵਿੱਚ ਪਹੁੰਚ ਗਿਆ। ਸਾਰੀਆਂ ਵਸਤਾਂ ਆਪ ਵਿਖਾਈਆਂ ਤੇ ਬਹੁਤ ਅਸ਼ਰਫੀਆਂ ਅੱਗੇ ਧਰ ਦਿੱਤੀਆਂ। ਧੀਰਮਲ ਵੇਖ ਕੇ ਬਹੁਤ ਪ੍ਰਸੰਨ ਹੋਇਆ। ਸੋਨੇ ਦੇ ਕੜੇ ਉਸੇ ਸਮੇਂ ਲੈ ਲਏ। ਸ਼ਾਬਾਸ਼ ਸ਼ਾਬਾਸ਼ ਕਹਿ ਕੇ ਉਹ ਕੜੇ ਮਸੰਦ ਨੂੰ ਦੇ ਦਿੱਤੇ। ਸਤਿਗੁਰੂ ਜਿਨੀ ਨਾ ਸੇਵਿਓ ਸੇ ਕਿਤ ਆਏ ਸੰਸਾਰ, ਜਮਦਰ ਬਧੇ ਮਾਰੀਐ ਕੂਕ ਨਾ ਸੁਣੈ ਪੁਕਾਰ, ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ। ਦਾਸ ਨੂੰ ਆਗਿਆ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।